ਕੀਤਾ 20 ਦਿਨ ਹੋ ਗਏ ਅੱਜ, ਅੱਜ 20 ਦਿਨ ਹੋ ਗਏ ਅੱਜ। ਪੁਲਿਸ ਨੇ ਕਿਸੇ ਨੂੰ ਫੜਿਆ ਨਹੀਂ ਜਾ ਕੇ। ਹਾਏ ਹਾਏ, ਮੈਂ ਮਰ ਗਈ। ਪੁਲਿਸ ਨੇ ਕੋਈ ਨਹੀਂ ਕੀਤਾ ਲੋਕਾਂ। ਇਹ ਪੈਸੇ ਖਾਂਦੀ ਜੇ, ਇਹ ਤਕੜੇ ਦੀ ਮਾੜੇ ਦੀ ਤਕੜੇ।
ਇੱਕ ਨੂੰ ਜੀ 26/2 ਨੂੰ ਇੱਕ ਇਨਸੀਡੈਂਟ ਹੋਇਆ ਸੀਗਾ।
ਹਾਂਜੀ।
ਦੋ ਤਰ੍ਹਾਂ ਵਿੱਚ ਲੜਾਈਆਂ ਹੋਈਆਂ ਸੀ, ਉਹਦੇ ਵਿੱਚ ਕੁਝ ਬੰਦੇ ਇੰਜਰਡ ਹੋਏ ਸੀ। ਉਹਦੇ ਵਿੱਚ ਇੱਕ ਬੰਦਾ ਕਾਫੀ ਸੀਰੀਅਸ ਸੀ, ਉਹ ਵੈਂਟੀਲੇਟਰ ਤੇ ਵੀ ਰਿਹਾ। ਅੱਜ ਉਹਦੀ ਅਨਫੋਰਚੂਨੇਟਲੀ ਉਹਦੀ ਡੈਥ ਹੋ ਗਈ ਹੈ। ਅਸੀਂ ਉਸ ਦੇ ਸਬੰਧ ਦੇ ਵਿੱਚ ਅਸੀਂ DDR number ਅਸੀਂ 52 ਨੰਬਰ ਪਾ ਕੇ 302 ਯਾਨੀ ਕਿ 103 BNS ਦਾ ਵਾਧਾ ਕਰ ਦਿੱਤਾ ਗਿਆ। ਅਗਲੀ ਤਫਤੀਸ਼ ਜੋ ਵੀ ਸਾਡੀ ਟੀਮਾਂ ਅਸੀਂ ਲਾ ਵੀ ਦਿੱਤੀਆਂ ਹੋਈਆਂ, ਜਲਦ ਦੋਸ਼ੀਆਂ ਨੂੰ ਜਲਦ ਤੋਂ ਜਲਦ ਅਸੀਂ ਗ੍ਰਿਫਤਾਰ ਕਰਾਂਗੇ।
ਤੇ ਇਹ ਕੀ ਤੁਸੀਂ
ਸਰ ਜੀ, ਇਹ ਹਾਂਜੀ, ਸਾਡੀ ਸੈਟੀਸਫਾਈ ਹੋਈ ਹੈ ਜੀ।
ਸੈਟੀਸਫਾਈਡ ਇਹਨਾਂ ਤੋਂ?
ਡਿਪਟੀ ਸਰ ਸਰਦਾਰ ਮਨਿੰਦਰ ਸਿੰਘ ਜੀ ਤੇ SHO sir Sukhbir Singh ji ਨੇ ਸਾਨੂੰ ਵਿਸ਼ਵਾਸ ਦਿਵਾਇਆ ਵਾ ਕਿ ਜਿਹੜੀ 307 ਤੇ 452 ਸਾਡੇ ਬੰਦਿਆਂ ਤੇ ਲੱਗੀ ਆ ਜੀ, ਅਸੀਂ ਉਹ ਕੈਂਸਲ ਕਰਵਾਵਾਂਗੇ। ਉਹਦੀ ਤਫਤੀਸ਼ ਕਰਕੇ ਤੇ ਉਹਨੂੰ ਕੈਂਸਲ ਕਰਵਾਵਾਂਗੇ।
302 ਤੋਂ ਵੱਡਾ ਕੋਈ ਜੁਰਮ ਨਹੀਂ ਹੈ ਜੀ।
ਤੇ 302 ਬਿਲਕੁਲ ਜੀ।
ਅਸੀਂ ਪੂਰਾ ਪਾਣੀ ਵਾਂਗੂ ਸਾਫ਼ ਰੱਖਾਂਗੇ ਤਫਤੀਸ਼ ਨੂੰ ਜੀ।
ਹਾਂਜੀ।
ਵੱਧ ਤੋਂ ਵੱਧ ਸਜ਼ਾ ਦਿਵਾਵਾਂਗੇ ਅਸੀਂ। ਠੀਕ ਹੈ, thank you.
ਤੇ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਨਗੇ, ਇਹ ਵਿਸ਼ਵਾਸ ਦਿਵਾਇਆ ਜੀ ਸਾਨੂੰ।
ਬਿਲਕੁਲ ਜੀ, ਬਿਲਕੁਲ।
ਅਸੀਂ ਇਹਨਾਂ ਦੇ ਵਿਸ਼ਵਾਸ ਦੇ ਉੱਤੇ ਸਮਝੌਤਾ, ਅਸੀਂ ਹੁਣ ਡੈੱਡ ਬੋਡੀ ਲੈ ਕੇ ਚੱਲੇ ਹਾਂ ਜੀ।
ਉਹ ਤੋਂ ਆਪਣਾ ਮੋਰਚਾ ਚੁੱਕਣ ਲੱਗੇ?
ਠੀਕ, thank you.
ਚੁੱਕਣ ਲੱਗੇ ਆ ਜੀ, ਕਿਉਂ ਇਹਨਾਂ ਸਾਡੇ ਨਾਲ ਇਹ 302 ਦਾ ਪਰਚਾ ਨਾਲ ਲਾ ਦਿੱਤਾ ਕਰਤਾ ਜੀ। ਠੀਕ ਹੈ ਜੀ। ਬਾਕੀ ਸਾਨੂੰ ਪਰਚੇ ਵਿਸ਼ਵਾਸ ਦਿਵਾਤਾ ਜੀ, ਆ ਜੋ ਵੀ ਤੁਹਾਨੂੰ ਦੱਸਿਆ ਵੀ ਪਰਚਾ ਕੈਂਸਲ ਕਰਨਗੇ ਸਾਡਾ, ਤਫਤੀਸ਼ ਕਰਕੇ ਸਾਰਾ ਕੈਂਸਲ ਉਹ ਕਰ ਪਰਿਵਾਰ ਨੂੰ ਤੇ ਬਣਦਾ ਇਨਸਾਫ ਦਿੱਤਾ ਜਾਊਗਾ ਜੀ।
Thank you.
ਠੀਕ ਹੈ ਜੀ।
ਹਾਂਜੀ।
Thank you.
ਬਹੁਤ ਬਹੁਤ ਧੰਨਵਾਦ ਜੀ।